ਦੇਸ਼ ਨੂੰ ਤੋੜ ਰਹੇ ਆ, ਦੇਸ਼ ਦੀ ਡੈਮੋਕ੍ਰੇਸੀ ਤਬਾਹ ਕਰ ਰਹੇ ਆ। ਜਦੋਂ ਇਹੋ ਜਿਹੇ ਵੱਡੇ ਵੱਡੇ ਕੀਤੇ ਜਾਣ ਤਾਂ ਫਿਰ ਇਹ ਸਾਰਾ ਕੁਛ ਹੋਇਆ। ਫਿਰ ਜਿੰਨਾ ਚਿਰ ਤੁਸੀਂ ਇਹ ਸਭ ਨੂੰ ਪਤਾ ਵੀ ਹਿੰਦੂਤਵਾ ਸਟੇਟ ਸੀ ਜਿਹੜੀ, ਉਹਦੀ ਜਿਹੜੀ ਪਾਲਿਸੀ ਸੀ, ਉਹਦੇ ਕਰਕੇ ਹੀ ਇਹ ਸਲਾਹ ਹੋਈ ਵੀ ਸਾਰੀ ਵੀ ਹੁਣ ਇਸੇ ਫੈਮਿਲੀ 'ਚੋਂ ਤੁਰਤ ਪ੍ਰਧਾਨ ਮੰਤਰੀ ਬਣਾਇਆ ਜਾਵੇ। ਤਾਂ ਉਹਨਾਂ ਦਿਨਾਂ 'ਚ ਰਾਜੀਵ ਗਾਂਧੀ, ਇੰਦਰਾ ਗਾਂਧੀ ਦਾ ਲੜਕਾ, ਕਲਕੱਤੇ ਗਿਆ ਹੋਇਆ ਸੀ ਕਿਸੇ ਪ੍ਰੋਗਰਾਮ 'ਤੇ। ਕਲਕੱਤੇ ਤੋਂ ਉਹਨੂੰ ਬਕਾਇਦਾ ਇਮੀਡੀਏਟਲੀ ਵਾਪਸ ਕੀਤਾ ਗਿਆ ਅਤੇ ਜਹਾਜ਼ 'ਚ ਇਹ ਫੈਸਲਾ ਕੋਈ 30,000 ਫੁੱਟ ਦੀ ਉਚਾਈ 'ਤੇ ਹੋਇਆ ਵੀ ਇਸ ਨੂੰ ਤੁਰਤ ਸਹੁੰ ਚੁਕਵਾਈ ਜਾਵੇ ਅਤੇ ਇਸੇ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਵੇ, ਬਾਕੀ ਫਿਰ ਦੇਖਿਆ ਜਾਏਗਾ। ਫਿਰ 31 ਤਰੀਕ ਨੂੰ ਹੀ, ਉਸੇ ਦਿਨ ਹੀ ਸ਼ਾਮ ਨੂੰ 31 ਤਰੀਕ ਨੂੰ 6 ਵਜੇ ਫਿਰ ਰਾਸ਼ਟਰਪਤੀ ਭਵਨ ਦੇ ਵਿੱਚ ਉਹਨੂੰ ਪ੍ਰਾਈਮ ਮਿਨਿਸਟਰ ਦੀ ਰਾਜੀਵ ਗਾਂਧੀ ਨੂੰ ਸਹੁੰ ਚੁਕਾਈ ਗਈ। ਇਹੋ ਜਿਹੇ ਜਿਹੜੇ ਫੈਸਲੇ ਕੀਤੇ ਗਏ। ਅਤੇ ਫਿਰ ਜਦੋਂ ਫਿਰ ਪ੍ਰਧਾਨ ਸੀ ਉਹਨਾਂ ਦਿਨਾਂ 'ਚ ਪ੍ਰੈਜ਼ੀਡੈਂਟ ਸੀ ਗਿਆਨੀ ਜੈਲ ਸਿੰਘ। ਗਿਆਨੀ ਜੈਲ ਸਿੰਘ ਬਾਹਰੋਂ ਮੁੜੇ, ਉਹ ਵੀ ਕਿਸੇ ਜਮਨ ਦੇ ਵਿੱਚ ਗਏ ਹੋਏ ਸੀ, ਉਹ ਆਪਦੇ ਟੂਰ ਤੋਂ ਤੁਰਤ ਵਾਪਸ ਆਏ। ਤਾਂ ਫਿਰ ਉਹ ਜਦੋਂ ਇੰਦਰਾ ਗਾਂਧੀ ਦੀ ਬਾਡੀ ਉੱਥੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ 'ਚ ਪਈ ਸੀ, ਉੱਥੇ ਉਹ ਗਏ, ਜਾ ਕੇ ਉਹ ਹਾਲ ਪਤਾ ਲੈਣ ਜਾਂ ਆਪਦੇ ਟ੍ਰਿਬਿਊਟਸ ਪੇ ਕਰਨ ਗਏ, ਉੱਥੇ ਹੀ ਨਿਕਲਦੇ 'ਤੇ ਹਮਲਾ ਹੋ ਗਿਆ। ਤੁਸੀਂ ਦੇਖੋ, ਪ੍ਰੈਜ਼ੀਡੈਂਟ 'ਤੇ ਹਮਲਾ ਹੋਇਆ, ਇਹ ਆਇਡੈਂਟੀਟੀ 'ਤੇ ਹਮਲਾ ਹੋਇਆ। ਇਹ ਆਇਡੈਂਟੀਟੀਆਂ ਖੜ੍ਹੀਆਂ ਕੀਤੀਆਂ ਜਾਂਦੀਆਂ। ਹਿੰਦੂ ਆਇਡੈਂਟੀਟੀ ਐਜ਼ ਸੱਚ ਬਹੁਤ ਵੱਡਾ ਇੱਥੇ, ਬਹੁਤ ਜਿਹੜਾ ਸਬ ਕੰਟੀਨੈਂਟ ਦੇ ਵਿੱਚ ਹਿੰਦੂ ਬਹੁਤ ਦੇਰ ਦਾ ਵਿਕਾਸ ਕਰਦਾ ਸਦੀਆਂ ਤੋਂ, ਉਹ ਕਲਚਰ ਵੀ ਕਰਦਾ ਜਿਹਨੂੰ ਅਸੀਂ ਇੰਡੀਅਨ ਕਲਚਰ ਨਾਲ ਬਹੁਤਾ ਚਿਰ ਕਹਿੰਦੇ ਹਾਂ। ਅਜੇ ਵੀ ਸਾਰਾ ਸੰਸਕ੍ਰਿਤ ਦਾ ਕਲਚਰ ਅਤੇ ਉਹ ਸਾਰਾ ਕਲਚਰ ਚੱਲਦਾ ਸੀ, ਪਰ ਇਹ ਕੋਸ਼ਿਸ਼ ਕਰ ਰਹੀ ਹੈ ਪੋਲੀਟਿਕਸ ਸਾਡੀ ਹੁਣ ਜਿਹੜੀ ਉਹ ਵੀ ਇਸ ਨੂੰ ਇੱਕ ਆਇਡੈਂਟੀਟੀ, ਹਿੰਦੂ ਆਇਡੈਂਟੀਟੀ ਖੜ੍ਹੀ ਕੀਤੀ ਜਾਵੇ, ਅਤੇ ਇਸ ਕਰਕੇ ਉਹ ਆਇਡੈਂਟੀਟੀ 'ਤੇ ਖਤਰਾ ਅਟੈਕ ਹੋਇਆ। ਮੈਂ ਇੱਥੇ ਲੈਫਟ ਦੀ ਗੱਲ ਕਰਨਾ ਚਾਹੂੰ ਵੀ ਲੈਫਟ ਨੇ ਇੰਨਾ ਸਾਰਾ ਕੁਛ ਹੋਣ ਦੇ ਬਾਵਜੂਦ ਉਹ ਦੇਖਿਆ ਉਹਨਾਂ ਨੇ ਜੋ ਹੋਇਆ ਉੱਥੇ ਦਿੱਲੀ ਦੇ ਵਿੱਚ, ਅਤੇ ਹਰਕਿਸ਼ਨ ਸੁਰਜੀਤ ਦੇ ਉੱਤੇ ਵੀ ਹਮਲਾ ਹੋਇਆ। ਉਹਦਾ ਉਹ ਆਰਟੀਕਲ ਵੀ ਛਪ ਚੁੱਕੇ ਆ ਵੀ ਉਸ ਦੇ ਉੱਤੇ ਇਹ ਹਮਲਾ ਹੋਇਆ ਵੀ ਉਹ ਬੜੀ ਮੁਸ਼ਕਲ ਨਾਲ ਬਚਿਆ। ਇਹ ਸਾਰਾ ਜਦੋਂ ਬੜੀ ਮੁਸ਼ਕਲ ਨਾਲ ਬਚਿਆ, ਪਾਰਟੀ ਦਾ ਸੈਕਟਰੀ ਜਿਹਾ ਵੱਡੀਆਂ ਪੁਜੀਸ਼ਨਾਂ 'ਚ ਰਿਹਾ ਅਤੇ 60 60 70 70 ਉਹਦੇ ਥੱਲੇ MP ਰਹੇ ਆ, ਪਰ ਕਿਸੇ ਵੀ ਲੈਵਲ ਉੱਤੇ ਜਾ ਕੇ ਉਹਨਾਂ ਨੇ ਉਹੀ ਗੱਲ ਰੱਖੀ ਇੱਥੇ ਵੀ ਆ ਜਦ ਮੋਰਚਾ ਲਾਉਣ ਵਾਲੇ ਬੰਦੇ ਬੜੇ ਖਤਰਨਾਕ ਸੀ, ਉਹ ਇੱਥੇ ਜਿਹੜੇ ਅੰਦਰ ਮੋਰਚਾ ਲਾਇਆ ਉਹਨਾਂ ਨੇ ਦੇਸ਼ ਤੋੜਨਾ ਸੀਗਾ, ਦੇਸ਼ ਅਸੀਂ ਇੱਕ ਕਾਇਮ ਕਰਕੇ ਰੱਖਣਾ। ਉਹੀ ਪਾਲਿਸੀ ਸਾਰੀ ਜਿਹੜੀ ਕਾਂਗਰਸ ਨਾਲ ਜੁੜਦੀ ਪਾਲਿਸੀ ਸੀ, ਉਸੇ ਪਾਲਿਸੀ 'ਤੇ ਜਾਂ ਹਿੰਦੂਤਵਾ ਦੀ ਪਾਲਿਸੀ ਸੀ ਇਨਡਾਇਰੈਕਟਲੀ, ਉਸੇ 'ਤੇ ਫੁੱਲ ਚੜ੍ਹਾਉਂਦੇ ਰਹੇ। ਇੱਥੋਂ ਤੱਕ ਹੈ ਵੀ ਤੁਸੀਂ ਦੇਖੋ ਵੀ ਲੋਕਾਂ ਨੇ ਗਲੀਆਂ ਦੇ ਵਿੱਚ ਜਿਹੜੇ ਜਦੋਂ ਐਮਰਜੈਂਸੀ ਹੋਈ ਸੀ ਤਾਂ ਜਿਨ੍ਹਾਂ ਨੂੰ ਅਪਰੂਟ ਕੀਤਾ ਸੀ ਅੰਦਰੋਂ ਦਿੱਲੀ ਦੇ ਵਾਲਡ ਸਿਟੀ ਚੋਂ, ਉਹਨਾਂ ਲਈ ਕੁਛ ਪਲਾਟ ਦਿੱਤੇ ਸੀਗੇ ਆਪਦੇ ਆਪਦੇ ਵਰਕਰਾਂ ਲਈ, ਅਤੇ ਬਹੁਤੇ ਸਰਦਾਰ ਸੀ ਉੱਥੇ, ਕਲਿਆਣਪੁਰੀ, ਇਹ ਸਾਰੀਆਂ ਜਿਹੜੀਆਂ ਐਡੀਆਂ ਐਡੀਆਂ ਛੋਟੀਆਂ ਛੋਟੀਆਂ ਬਸਤੀਆਂ ਸੀ ਸਾਰੇ ਆਲੇ ਦੁਆਲੇ ਦੀਆਂ, ਉਹਨਾਂ ਨੂੰ ਇਹਨਾਂ ਨੇ ਛੋਟੇ ਛੋਟੇ ਪਲਾਟ ਦਿੱਤੇ ਸੀ, 20-20 ਗਜ ਦੇ, 25-25 ਗਜ ਦੇ। ਉਹ ਸਾਰਿਆਂ 'ਤੇ ਅਟੈਕ ਹੋਇਆ। ਇੱਕ ਕਲੋਨੀ ਤਾਂ ਇਹ ਹੈ ਵੀ ਇੱਕ ਕਲੋਨੀ ਦੇ ਵਿੱਚ 2-5 ਘੰਟਿਆਂ ਦੇ ਅੰਦਰ ਅੰਦਰ 247 ਵਿਧਵਾਵਾਂ ਸੀ ਅਤੇ ਬੰਦੇ ਜਿੰਨੇ ਅਤੇ ਬੱਚੇ ਅਤੇ ਆਦਮੀ ਮਾਰੇ ਗਏ, ਉਹਨਾਂ ਦੀ ਗਿਣਤੀ 500 ਦੇ ਨੇੜੇ ਤੇੜੇ ਸੀ। ਇਹ ਸਾਰੀਆਂ ਇੱਕੋ ਕਲੋਨੀ 'ਚ 5 ਘੰਟਿਆਂ ਵਿੱਚ ਹੀ ਹੋਇਆ। ਫਿਰ ਜਿਹੜੇ ਰੇਪ ਅਤੇ ਹੋਰ ਸਾਰਾ ਕੁਛ ਹੋਇਆ, ਇਹ ਸਾਰਾ ਕੁਝ ਸਾਡੇ ਲੈਫਟ ਵਾਲੇ ਭਰਾਵਾਂ ਨੇ ਵੀ ਦੇਖਿਆ, ਪਰ ਉਹਨਾਂ ਨੇ ਆਪਣੀ ਅਪਰੋਚ ਸਾਰੀ ਉਹੀ ਉਸੇ ਕਿਸਮ ਦੀ ਰੱਖੀ। ਉਹਨਾਂ ਨੂੰ ਸਮਝ ਨਹੀਂ ਆਈ ਵੀ ਇਹ ਸਾਰਾ ਹਿੰਦੂਤਵਾ ਹੈ। ਹੁਣ ਸਾਰਾ ਕੁਛ ਕਾਫੀ ਅੱਗੇ ਕੁਛ ਬਦਲਿਆ ਵੀ ਗਿਆ। ਅੱਛਾ, ਇਹ ਸਾਰਾ ਕੁਛ ਹੋਇਆ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਵੀ ਸਿਰਫ ਸਾਡਾ ਜੇ ਫਾਇਦਾ ਕੀਤਾ ਤਾਂ ਸਾਡੇ ਉੱਥੇ ਸਿਵਲ ਸੁਸਾਇਟੀ ਦੇ ਭਰਾਵਾਂ ਨੇ ਬੜਾ ਕੀਤਾ ਫਾਇਦਾ, ਜਿਹਦੇ ਵਿੱਚ ਉਮਾ ਚੱਕਰਵਰਤੀ, ਨੰਦਿਤਾ ਹਾਸਕਰ, ਇਹ ਸਾਰੇ ਅਤੇ ਇੱਕ ਸੁਮੰਤੋ ਬੈਨਰਜੀ ਜਿਹੜਾ ਜਰਨਲਿਸਟ ਸੀਗਾ, ਉਸ ਨੇ who are the guilty ਕਿਤਾਬ ਪੂਰੇ 2 ਹਫ਼ਤਿਆਂ ਦੇ ਵਿੱਚ ਆ ਗਈ ਸੀ। ਤੁਰੰਤ ਡਾਕੂਮੈਂਟੇਸ਼ਨ ਕੀਤੀ ਗਈ, ਜਿਹੜੀ ਸਭ ਤੋਂ ਵਧੀਆ ਡਾਕੂਮੈਂਟੇਸ਼ਨ ਜਿਹੜੀ ਉਸ ਤੋਂ ਕੀਤੀ ਗਈ, ਅਤੇ ਉਦੋਂ ਹੀ ਉਹਦੇ 'ਤੇ ਬੈਨ ਲਾਤਾ ਸੀ। ਉਸੇ ਥੋੜ੍ਹੇ ਦਿਨਾਂ ਬਾਅਦ ਬੈਨ ਲਾਤਾ ਸੀ ਅਤੇ ਉਹਦੇ ਵਿਰੁੱਧ ਸਰਕਾਰ ਨੇ ਇਹ ਸਾਰਾ ਕੀਤਾ ਸੀ। 7 ਦਿਨਾਂ ਬਾਅਦ ਹੀ ਜਿਹੜੇ ਹੋ ਕੇ ਹਟਿਆ ਸੀ ਇਹ ਨਵੰਬਰ 7 ਦੇ ਨੇੜੇ ਰਾਜੀਵ ਗਾਂਧੀ ਨੇ ਵੀ ਜਦੋਂ ਭਾਸ਼ਣ ਦਿੱਤਾ ਤਾਂ ਉਹਦੇ ਭਾਸ਼ਣ 'ਚ ਵੀ ਇਹੀ ਸੀਗਾ ਵੀ ਜਦੋਂ ਵੱਡਾ ਦਰਖਤ ਡਿੱਗਦਾ ਅਤੇ ਧਰਤੀ ਹਿੱਲਦੀ ਹੈ, ਇਹਨੂੰ ਜਸਟੀਫਾਈ ਕਰਨ ਦੀ ਉਹਨੇ ਕੋਸ਼ਿਸ਼ ਕੀਤੀ। ਅਤੇ ਇਸ ਕਰਕੇ ਕਤਲੇਆਮ ਦੇ ਵਿੱਚ ਵੀ ਇਹ ਦੇਖੋ ਵੀ 50,000 ਲੋਕ ਕੈਂਪਾਂ 'ਚ ਸੀ ਅਤੇ ਕੈਂਪ ਵੀ ਸਾਰੇ ਨਾਗਰਿਕ ਮੰਚ, ਸਾਰੇ ਹਿੰਦੂ ਭਰਾਵਾਂ ਨੇ ਕੈਂਪ ਲਾਏ ਉੱਥੇ, ਸਾਰੇ ਹਿੰਦੂ ਭਰਾ ਸੀ ਡਾਕੂਮੈਂਟ ਕਰਨ ਵਾਲੇ ਵੀ, ਸਾਰਾ ਉਹਨਾਂ ਨੇ ਕੀਤਾ, ਉਹਨਾਂ ਨੇ ਸਾਂਭਿਆ। ਕਿਉਂ ਸਿੱਖ ਤਾਂ ਉਸ ਵਿਵਸਥਾ 'ਚ ਕਿਤੇ ਹੈ ਹੀ ਨਹੀਂ ਸੀ, ਗੁਰਦੁਆਰੇ ਸਾਰਿਆਂ 'ਤੇ ਅਟੈਕ ਹੋ ਗਏ ਸੀਗੇ। ਅਤੇ ਇਸ ਕਰਕੇ ਇਹ ਸਾਰੀ ਵਿਵਸਥਾ ਨੂੰ ਇੱਥੋਂ ਤੱਕ ਵੀ ਕਈ ਬੰਦੇ ਸਾਡੇ ਜਿਨ੍ਹਾਂ ਨੇ ਬੜੀ ਮਦਦ ਕੀਤੀ ਹੈ। ਨੰਦਿਤਾ ਹਾਸਕਰ ਦੀ ਕਿਤਾਬ ਮੈਂ ਹੁਣੇ ਪੜ੍ਹੀ ਹੈ, ਉਹਦੇ ਵਿੱਚੋਂ ਲਿਖਿਆ ਵੀ ਹੈ ਅਤੇ ਇਹ ਗੱਲ ਪਹਿਲਾਂ ਵੀ ਨੋਟਿਸ 'ਚ ਆਈ ਹੈ ਵੀ ਉਸਨੇ ਉਹ ਹੁਣ ਨੰਦਿਤਾ ਹਾਸਕਰ ਜਿਹੜੀ ਨਹਿਰੂ ਫੈਮਿਲੀ ਹੈ, ਇਹਨਾਂ ਦੇ ਪਰਿਵਾਰ ਦੀ ਹੈਗੀ ਹੈ, ਇੰਦਰਾ ਗਾਂਧੀ ਦੇ ਸਾਰੇ ਪਰਿਵਾਰ ਜਿਹੜੇ ਕਸ਼ਮੀਰੀ ਪਰਿਵਾਰ ਹਨ, ਉਹ ਵੱਡੇ ਪਰਿਵਾਰਾਂ ਦੀ ਲੜਕੀ ਸੀ। ਅਤੇ ਇਸ ਕਰਕੇ ਜਦੋਂ ਉਹ ਇੰਦਰਾ ਗਾਂਧੀ ਦੀ ਬੋਡੀ ਨੂੰ ਜਾਂਦੇ ਸੀ ਜਿਹੜੇ ਟ੍ਰਿਬਿਊਟਸ ਪੇਸ਼ ਕਰਨ ਸ਼ਰਧਾਂਜਲੀ, ਉੱਥੇ ਕਿਸੇ ਨੂੰ ਨਹੀਂ ਰੋਕਿਆ, ਉਹਨੂੰ ਵੀ ਨਹੀਂ ਰੋਕਿਆ, ਇਹਨਾਂ ਪਰਿਵਾਰਾਂ ਨੂੰ ਰੋਕਿਆ ਨਹੀਂ ਸੀ ਜਾਂਦਾ। ਉੱਥੇ ਜਾ ਕੇ ਉਹਨੇ ਅਰੁਣ ਨਹਿਰੂ ਸੀ ਜਿਹੜਾ ਬੜਾ ਪਾਵਰਫੁਲ ਸੀ ਉਹਨਾਂ ਦਿਨਾਂ ਦੇ ਵਿੱਚ ਰਾਜੀਵ ਗਾਂਧੀ ਵੇਲੇ, ਉਹਦੇ ਕੰਨ 'ਚ ਕਿਹਾ ਵੀ ਜਾਂ ਤਾਂ ਕਤਲੇਆਮ ਬਾਹਰ ਰੋਕ ਦੇ, ਤੇ ਨਹੀਂ ਮੈਂ ਇਸ ਦੀ ਇਹ ਅਰਥੀ ਦੇ ਅੱਗੇ ਅੱਗੇ ਲੇਟ ਜੂੰਗੀ। ਉਹਦਾ ਕਾਫੀ ਬਾਅਦ 'ਚ ਰੌਲਾ ਵੀ ਪਿਆ, ਪਰ ਇੰਨੀਆਂ ਇੰਨੀਆਂ ਹਿੰਮਤ ਵਾਲੀਆਂ ਗੱਲਾਂ ਵੀ ਕੀਤੀਆਂ। ਤੇ ਉਦੋਂ ਫਿਰ ਸਭ ਤੋਂ ਜ਼ਿਆਦਾ ਕੰਮ ਕੀਤਾ ਉਮਾ ਚੱਕਰਵਰਤੀ ਨੇ ਤੇ ਨੰਦਿਕਾ ਹਾਸਕਰ ਨੇ 85 ਦੇ ਵਿੱਚ। ਫਿਰ ਜਿਹੜੀਆਂ ਉੱਥੋਂ ਔਰਤਾਂ ਸੀ ਸਾਰੀਆਂ, ਜਿਹੜੇ ਵਿਕਟਮ ਸੀ, ਉਹਨਾਂ ਸਾਰਿਆਂ ਦੀ ਇੰਟਰਵਿਊ ਕਰਕੇ ਫਿਰ ਦੁਬਾਰਾ ਕਿਤਾਬ ਛਾਪੀ ਹੈ। ਤੇ ਇਸ ਕਰਕੇ ਲੋਕਾਂ ਨੇ ਕੰਮ ਕੀਤੇ ਆ, ਸਾਰੇ ਕਰਦੇ ਆ। ਤੇ ਇਹ ਜਿਹੜਾ ਸਾਰਾ ਕੁਝ ਹੋਇਆ, ਇਸ ਦੇ ਉੱਤੋਂ ਸਾਨੂੰ ਇਹ ਲੱਗਦਾ ਵੀ ਜਦੋਂ ਉਹ ਜਿਹੜਾ ਹੁਣ ਕਤਲ ਹੋਇਆ, 3000 ਦਾ ਕਤਲ ਤਾਂ ਕਹੇ ਜਾਂਦੇ ਆ, ਉਹ ਰਿਕਾਰਡ 'ਤੇ ਆ ਗਿਆ, ਉਹ ਤਾਂ ਅਫੀਸ਼ੀਅਲੀ ਕਿਹਾ ਜਾਂਦਾ ਵੀ 3000 ਦੇ ਲੋਕ ਨੇੜੇ ਤੇੜੇ ਸਿੱਖ ਮਾਰੇ ਗਏ ਪਹਿਲੇ 3 ਦਿਨਾਂ ਦੇ ਵਿੱਚ, ਨਵੰਬਰ ਦੇ 1, 2 ਤੇ 3 ਤੱਕ। ਤੇ ਉਦੋਂ ਪਿੱਛੋਂ ਪਰ ਸਾਡੇ ਜਿਹੜੇ ਅਨਅਫੀਸ਼ੀਅਲ ਅੰਕੜੇ ਆ, ਉਹਨਾਂ ਦੇ ਮੁਤਾਬਕ 10,000 ਦੇ ਨੇੜੇ ਤੇੜੇ ਤੋਂ ਘੱਟ ਨਹੀਂ ਹੈ ਜਿਹੜੇ ਮਾਰੇ ਗਏ ਆ। ਤੇ ਇਹ ਜਿਹੜਾ ਸਾਰਾ, ਪਰ ਹੈਰਾਨੀ ਵਾਲੀ ਗੱਲ ਆ ਵੀ ਹਜੇ ਤੱਕ 12 ਕੇਸਾਂ ਦਾ, ਮਰਡਰ ਕੇਸਾਂ ਦਾ ਨਿਪਟਾਰਾ ਹੋਇਆ 40 ਸਾਲਾਂ ਦੇ ਵਿੱਚ। 40 ਸਾਲਾਂ ਦੇ ਵਿੱਚ ਸਿਰਫ 12 ਕੇਸਾਂ ਦਾ ਨਿਪਟਾਰਾ ਹੋਇਆ। 12 ਕੇਸਾਂ ਦੇ ਵਿੱਚ ਦੂਜੇ ਕੇਸਾਂ ਦੇ ਵਿੱਚ ਕੀ ਹੋਇਆ ਵੀ ਕੋਈ ਕਿਸੇ ਕਿਸਮ ਦਾ ਕੁਛ ਨੋਟਿਸ ਨਹੀਂ ਲਿਆ ਗਿਆ। ਇਹ ਤਾਂ ਨਹੀਂ ਹੋਇਆ, ਇਹ ਤਾਂ ਨੋਟਿਸ ਨਹੀਂ ਲਿਆ ਗਿਆ, ਤਾਂ ਕੋਈ ਹੋਇਆ ਨਹੀਂ, ਕਿਉਂਕਿ ਜਿਹੜੀ ਪੋਲੀਟਿਕਸ ਨੇ ਇਹ ਨਵੰਬਰ ਦੇ ਕਤਲੇਆਮ ਕੀਤਾ ਸੀ, ਉਹ ਪੋਲੀਟਿਕਸ ਜ਼ਿਆਦਾ ਤਕੜੀ ਹੋ ਗਈ ਆ ਹੁਣ। ਉਹ ਮੋਦੀ ਦੇ ਰੂਪ ਦੇ ਵਿੱਚ, BJP ਦੇ ਰੂਪ 'ਚ, RSS ਦੇ ਰੂਪ 'ਚ ਹੁਣ ਜ਼ਿਆਦਾ ਤਕੜੀ ਆ ਤੇ ਉਹੀ ਜਿਹੜੀ ਚਲਾ ਰਹੀ ਹੈ। ਇਸੇ ਕਰਕੇ ਬਾਕੀ ਸਾਨੂੰ ਬੜੀ ਕਈ ਕਈ ਗੱਲਾਂ ਦਾ ਅਫਸੋਸ ਹੈ। ਮੈਂ ਇੱਥੇ ਸਟੇਜ 'ਤੇ ਕਹਿਣਾ ਚਾਹੁੰਦਾ ਵੀ ਸਾਡੇ ਅਕਾਲੀ ਦਲ ਵਾਲੇ ਲੋਕ ਐਂਟੀ ਕਾਂਗਰਸ ਦੇ ਉੱਤੇ ਰਾਜ ਕਰਦੇ ਰਹੇ, ਉੱਥੋਂ ਵਿਕਟਮ ਦੀਆਂ ਬੱਸਾਂ ਭਰ ਕੇ ਲੈ ਆਉਂਦੇ ਸੀ ਇਲੈਕਸ਼ਨ ਦੇ ਦਿਨਾਂ ਦੇ ਵਿੱਚ। ਪਰ ਬੇਸਿਕਲੀ ਇਹ ਜਿਹੜਾ ਇਸ ਕਿਸਮ ਦਾ ਫਾਸਿਸਟ ਸੀ ਜਾਂ ਜਿਹੜਾ ਕਵਰ ਅਪ ਕਰਨਾ ਸੀ ਸਾਰੀਆਂ ਕਿਲਿੰਗ ਦੇ ਉੱਤੇ, ਇਹਨਾਂ ਨੂੰ ਦਬਾਉਣਾ ਸੀ, ਇਹਨਾਂ ਨੂੰ ਛੁਪਾਉਣਾ ਸੀ, ਇਹਨਾਂ 'ਤੇ ਮਿੱਟੀ ਪਾਉਣੀ ਸੀ, ਉਹਦੇ ਵਿੱਚ ਇਹ ਹਿੱਸੇਦਾਰ ਰਹੇ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਅਨੇਬਲਰ ਕਹਿੰਦੇ ਆ। ਇਹ ਅਨੇਬਲਰ ਆ ਸਾਰੇ। ਹੋਰ ਵੀ ਸੀ ਉਦੋਂ, ਉਸ ਵੇਲੇ ਸਾਡਾ ਮੀਡੀਆ ਵੀ ਅਨੇਬਲਰ ਸੀ, ਜੁਡੀਸ਼ਰੀ ਵੀ ਅਨੇਬਲਰ ਹੈ, ਤੇ ਉਸ ਵੇਲੇ ਦੀ ਪੋਲੀਟੀਕਲ ਕਲਾਸ ਅੱਜ ਤੱਕ ਉਸੇ ਗੱਲ ਦੀ ਅਨੇਬਲਰ ਹੈ, ਉਹਦੀ ਸਹਾਇਤਾ ਕਰਦੀ ਹੈ। ਅਨੇਬਲਰ ਦਾ ਮਤਲਬ ਹੁੰਦਾ ਮਾੜੇ ਕੰਮ ਵੀ ਜਿਹੜਾ ਸਾਥੀ ਆ ਤੁਹਾਡਾ, ਉਹ ਸਾਰਾ ਕੁਛ ਇਹ ਕੀਤਾ। ਪਰ ਸਾਨੂੰ ਬੜੀ ਇਸ ਗੱਲ ਦੀ ਦੁਬਿਧਾ, ਇਸ ਗੱਲ ਦੀ ਗੁੱਸਾ ਵੀ ਇਸ ਗੱਲ ਦਾ ਹੈਗਾ। ਇਸ ਮੰਚ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਅਕਾਲੀ ਦਲ ਦਾ ਜਿਹੜਾ ਰੋਲ ਹੈ, ਉਹ ਐਕਸਪਲੈਟ ਕਰਨ ਵਾਲਾ, ਜਿਵੇਂ ਦੂਜਿਆਂ ਦਾ ਰੋਲ ਹੈ। BJP ਨੇ ਜਦੋਂ BJP power 'ਚ ਆਈ, ਦਿੱਲੀ ਦੇ ਵਿੱਚ ਕਾਂਗਰਸ ਤੋਂ ਪਾਵਰ ਖੋਹਣੀ ਸੀਗੀ ਉਹਨਾਂ ਨੇ, ਤਾਂ ਉਦੋਂ ਫਿਰ ਉਹਨਾਂ ਨੇ ਉਹ ਇੱਕ ਕਮਿਸ਼ਨ ਹੋਰ ਬਣਾਤਾ, ਇੱਕ ਕਮਿਸ਼ਨ ਹੋਰ ਬਣਾਤਾ, ਜਿਹੜਾ latest ਕਮਿਸ਼ਨ ਪਿੱਛੋਂ ਲਾਸਟ 'ਚ ਬਣਿਆ, ਨਰੂਲਾ ਕਮਿਸ਼ਨ ਸੀ ਸ਼ਾਇਦ ਉਹਨਾਂ ਦਾ, ਉਹਦਾ ਨਾਂ ਜਸਟਿਸ ਨਰੂਲਾ ਕਮਿਸ਼ਨ। ਤੇ ਇਹ ਕਮਿਸ਼ਨ 10-12 ਜਿਹੜੇ ਕਮਿਸ਼ਨ ਤੇ ਕਮੇਟੀਆਂ ਬਣੀਆਂ, ਉਹ ਸਿਰਫ ਮਿੱਟੀ ਪਾਉਣ ਲਈ ਸੀ, ਉਹ ਕਵਰ ਅਪ ਅਰੇਂਜਮੈਂਟ ਸੀ ਸਾਰਾ, ਜਿਹੜਾ ਉਹ ਵੀ ਇੱਕ ਇਨੇਬਲਰ ਸੀ, ਜਿਹੜਾ ਮਿੱਟੀ ਪਾਉਂਦੀ ਸੀ, ਕਵਰ ਅਪ ਕਰਨਾ ਸੀ। ਤੇ ਇਸੇ ਕਰਕੇ ਇਸੇ ਕਰਕੇ ਉਸ ਵਿਵਸਥਾ ਨੇ, ਜਿਹੜੀ ਵਿਵਸਥਾ ਨੇ ਇਸ ਕਿਸਮ ਦਾ ਕੰਮ ਕੀਤਾ ਸੀ, ਉਹਨੇ ਫਿਰ ਇਹ ਸਾਡੇ 'ਤੇ ਇਹ ਫਿਰ ਸਾਰਾ ਹਿੱਸਾ ਪਾਇਆ। ਹੁਣ ਹੈਰਾਨੀ ਵਾਲੀ ਗੱਲ ਇਹ ਹੈ ਵੀ 84 ਹੁੰਦਾ, 84 ਦੇ ਪਿੱਛੋਂ ਨਾਲ ਹਾਸ਼ਮਪੁਰਾ, ਮਲਿਆਣਾ, ਮੇਰਠ ਇਹਦਾ ਕਾਂਡ ਹੁੰਦਾ, ਕਸਟੋਡੀਅਲ ਡੈਥ ਹੁੰਦੀਆਂ ਵੀ ਇੱਥੇ ਮੇਰਠ ਵਿੱਚ ਇੱਕ ਥਾਂ ਉੱਤੇ ਇਕੱਠੇ ਕਰ ਲਏ ਜਾਂਦੇ ਆ ਮੁਸਲਮਾਨ, ਉੱਥੇ ਟਰੱਕਾਂ 'ਚ ਬਹਾ ਲਏ ਜਾਂਦੇ ਆ। ਇੱਕ PAC ਦੇ, ਯੂਪੀ ਦੀ ਜਿਹੜੀ ਪੁਲਿਸ ਹੈ PAC, ਅਤੇ PAC ਨੇ ਉਹਨੂੰ ਟਰੱਕਾਂ 'ਚ ਬਹਾ ਲਏ ਅਤੇ ਹਿੰਡਨ ਨਦੀ ਆ ਜਿਹੜੀ, ਹਿੰਡਨ ਨਦੀ ਦੇ ਕਿਨਾਰੇ ਲਿਆ ਕੇ ਉਹਨਾਂ ਨੂੰ ਇੱਕ ਪਾਸੇ ਲਿਜਾ ਕੇ ਅਤੇ ਉੱਥੇ ਫਿਰ ਲਗਾਤਾਰ ਖੜ੍ਹੇ ਕਰਕੇ ਅਤੇ ਗੋਲੀਆਂ ਮਾਰੀਆਂ ਜਾਂਦੀਆਂ, ਜਿਹਦਾ ਕੇਸ ਦਾ ਪਿਛਲੇ ਸਾਲ ਹੀ ਨਿਪਟਾਰਾ ਹੋਇਆ। ਅਤੇ ਉਹਦੇ 'ਚੋਂ ਸਿਰਫ ਜਿਹੜੇ 100-150 ਬੰਦਾ ਮਾਰਿਆ ਗਿਆ ਪੁਆਇੰਟ ਬਲੈਂਕ ਸਾਹਮਣੇ ਗੋਲੀਆਂ ਖੜ੍ਹੀਆਂ ਮਾਰ ਕੇ, ਅਤੇ ਉਹਦੇ ਵਿੱਚ ਫਿਰ ਇੱਕ ਬੰਦਾ ਜ਼ਖਮੀ ਹੋਇਆ, ਕਿਤੇ ਪਾਣੀ 'ਚ ਡਿੱਗ ਪਿਆ, ਉਹ ਨਿਕਲ ਕੇ ਗਿਆ ਤਾਂ ਉਹਨੇ ਰਿਪੋਰਟ ਕੀਤਾ, ਉਹ ਗਵਾਹ ਹੈ, ਹਜੇ ਤੱਕ ਹੈ ਇਸ ਸਾਰੇ ਸਿਚੁਏਸ਼ਨ ਦੇ ਵਿੱਚ। ਇਸ ਦੇ ਪਿੱਛੋਂ 87 ਵਿੱਚ ਇਹ ਮਲਿਆਣਾ ਹੋਇਆ, 87 ਦੇ ਪਿੱਛੋਂ ਫਿਰ 2002 ਹੋਇਆ ਗੋਧਰਾ ਤੇ ਕਾਂਡ। ਉਹ ਗੋਧਰਾ ਕਾਂਡ ਵਾਲੇ ਉਹੀ ਪੋਲੀਟਿਕਸ ਵਾਲੇ ਹਜੇ ਰਾਜ ਕਰ ਰਹੇ ਆ। ਉਹ ਇੰਦਰਾ ਗਾਂਧੀ ਵਾਲੀ ਪੋਲੀਟਿਕਸ 2002 ਚੋਂ ਨਿਕਲੀ, ਉਹ ਰਾਜ ਕਰ ਰਹੇ ਆ ਹਜੇ ਤੱਕ। ਫਿਰ ਤੁਹਾਨੂੰ ਸਜ਼ਾ, ਜਿਹੜੇ ਕਈ ਸਾਡੇ ਸਿੱਖ ਕਹਿੰਦੇ ਸਜ਼ਾ ਨਹੀਂ ਹੋਈ, ਸਿਸਟਮ 'ਚ ਤੁਹਾਡਾ ਵਿਸ਼ਵਾਸ ਰੱਖੋ, ਸਿਸਟਮ 'ਚ ਵਿਸ਼ਵਾਸ ਨਹੀਂ ਹੈ, ਪੋਲੀਟਿਕਸ 'ਚ ਕੀ ਕਹਿੰਦੀ ਆ ਉਸ ਦੇ ਉੱਤੇ ਰੱਖਣਾ। ਮਲਿਆਣਾ ਉਸ ਦੇ ਪਿੱਛੋਂ 2002 ਹੋਇਆ, 2002 ਦੇ ਪਿੱਛੋਂ ਮੁਜ਼ੱਫਰਨਗਰ ਹੋਇਆ, ਜਿਹੜਾ ਤੁਹਾਨੂੰ ਪਤਾ 2013 'ਚ ਹੋਇਆ ਸਾਰਾ ਵੀ ਕਿੰਨੇ ਮੁਸਲਮਾਨ ਉੱਥੋਂ ਕੱਢੇ। ਅਸਾਮ ਦਾ ਹੋਇਆ ਸਾਡਾ ਘਟਨਾਕ੍ਰਮ, ਅਤੇ ਲਗਾਤਾਰ ਇਸ ਪ੍ਰੋਸੈਸ ਵਿੱਚ ਲਿੰਚਿੰਗ ਹੋ ਰਹੀ ਹੈ। ਲਿੰਚਿੰਗ ਸ਼ਾਇਦ ਤੁਸੀਂ ਸਾਰੇ ਸਮਝਦੇ ਹੋਵੋਗੇ, ਜਦੋਂ ਕਰਾਊਡ ਇਕੱਠਾ ਹੋ ਕੇ ਕਿਸੇ ਨੂੰ, ਇਹ 62 ਤੱਕ ਅਮਰੀਕਾ 'ਚ ਵੀ 1962 ਤੱਕ ਲਿੰਚਿੰਗ ਹੁੰਦੀ ਰਹੀ ਆ। ਇਕੱਠਾ ਹੋ ਕੇ ਤੁਸੀਂ ਸੈਲੀਬ੍ਰੇਸ਼ਨ ਦੇ ਮੂਡ 'ਚ ਉਸ ਨੂੰ ਬਹੁਤ ਜਸ਼ਨ ਦੇ ਰੂਪ 'ਚ ਤੁਸੀਂ ਕਿਸੇ ਬੰਦੇ ਦਾ ਕਤਲ ਕਰਦੇ ਹੋ, ਮਾਰਦੇ ਹੋ ਇੱਕ ਗਰੁੱਪ ਤੇ ਭੀੜ ਦੇ ਲੈਵਲ 'ਤੇ, ਉਹਨੂੰ ਅਸੀਂ ਲਿੰਚਿੰਗ ਕਹਿੰਦੇ ਹਾਂ। ਉਹ ਲਿੰਚਿੰਗ ਹਜੇ ਤੱਕ ਹੋਈ ਜਾਂਦੀ ਹੈ। ਉਹ ਕਿੰਨੇ ਹੀ ਇੰਸੀਡੈਂਟ ਹੋ ਗਏ। ਇੱਕ ਲਿੰਚਿੰਗ ਦੇ ਇੰਸੀਡੈਂਟ ਦੇ ਵਿੱਚ ਇਹ ਹਿੰਦੂਤਵਾ ਦਾ ਵੋਟ ਬੈਂਕ ਹੋਰ ਵੱਡਾ ਇਕੱਠਾ ਹੋ ਜਾਂਦਾ। ਅਤੇ ਬੇਸ਼ੱਕ ਉਹ ਜਿਹੜੇ ਡਰੇ ਹੋਈ ਜਿਹੜੀਆਂ ਮਿਨੋਰਟੀਆਂ ਇੱਥੇ ਰਹਿੰਦੀਆਂ, ਕਿਉਂਕਿ ਮੈਂ ਦਿੱਲੀ ਦੇ ਵਿੱਚ ਨੌਕਰੀ ਕੀਤੀ, ਪੱਤਰਕਾਰੀ ਕੀਤੀ, ਜਿਨ੍ਹਾਂ ਦਿਨਾਂ 'ਚ ਮੈਂ ਉਦੋਂ ਹੀ ਚਲਾ ਗਿਆ ਸੀ 87 ਦੇ ਬਿਗਨਿੰਗ 'ਚ ਹੀ, 87 86 ਦੇ ਐਂਡ ਜਿਹੇ 'ਚ ਹੀ ਗਿਆ ਸੀ, ਤਾਂ ਮੈਨੂੰ ਪਤਾ ਵੀ ਅਸੀਂ ਕਿਸ ਤਰੀਕੇ ਨਾਲ ਪੱਗ ਰੱਖ ਕੇ ਸਿਰ ਦੇ ਉੱਤੇ ਤੁਹਾਨੂੰ ਰਿਪੋਰਟਿੰਗ 'ਤੇ ਜਾਣਾ ਪੈਂਦਾ ਸੀ। ਤੁਹਾਡੇ 'ਤੇ ਸ਼ੱਕ ਹੋ ਜਾਂਦਾ ਸੀ, ਕਈ ਵਾਰੀ ਤਾਂ ਬਾਂਹ ਫੜ ਕੇ ਤੁਹਾਡੀ ਬਾਹਰ ਲੈ ਆਉਂਦੇ ਸੀ ਵੀ ਤੂੰ ਕਿਵੇਂ ਆ ਗਿਆ ਇੱਥੇ, ਆਇਡੈਂਟੀ ਕਾਰਡ ਦਿਖਾਏ ਤਾਂ ਆਇਡੈਂਟੀ ਕਾਰਡ ਨਹੀਂ ਸੀ ਮੰਨਦੇ। ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀ ਅਤੇ ਝੰਡੇ ਵਾਲਾ ਜਿੱਥੇ RSS ਦਾ ਹੈੱਡ ਆਫਿਸ ਹੈ, ਉਹਦੇ 'ਚ ਮੈਨੂੰ ਰਿਪੋਰਟਿੰਗ 'ਤੇ ਭੇਜ ਦਿੱਤਾ ਗਿਆ।
ਮੈਂ ਕੁਛ ਪੱਤਰਕਾਰਾਂ ਦੇ ਨਾਲ ਹੀ ਇਕੱਠੇ ਜਾ ਰਹੇ ਸੀ, ਤਾਂ ਮੈਨੂੰ ਉਦੋਂ ਹੀ ਫਿਰ ਪੁਲਿਸ ਦਾ ਇੱਕ ਵੱਡਾ ਸਾਰਾ ਆਏ ਕਾਫੀ ਗਰੁੱਪ, ਉਹ ਕਹਿੰਦੇ ਤੁਸੀਂ ਇੱਥੇ ਕਿਵੇਂ? ਮੈਂ ਆਇਡੈਂਟੀ ਕਾਰਡ ਦਿਖਾਇਆ, ਮੇਰੇ ਨਾਲ ਦਿਆਂ ਨੇ ਵੀ ਸਾਰਿਆਂ ਨੇ ਕਿਹਾ ਵੀ ਇਹ ਫਲਾਨੇ ਥਾਂ ਤੋਂ UNI ਦਾ ਪੱਤਰਕਾਰ ਹੈ। ਤਾਂ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ, ਤੁਸੀਂ ਨਹੀਂ ਜਾ ਸਕਦੇ। ਮੈਨੂੰ ਸਭ ਤੋਂ ਪਿੱਛੇ ਲਿਜਾ ਕੇ ਇਹੋ ਜਿਹੇ ਥਾਂ 'ਤੇ ਬਹਾਇਆ ਅਤੇ ਤਿੰਨ ਚਾਰ ਪੁਲਿਸ ਵਾਲੇ ਮੇਰੇ ਆਲੇ ਦੁਆਲੇ ਖੜ੍ਹੇ ਕਰਤੇ। ਇਹ ਸਿਸਟਮ ਦੇਖਿਆ। ਜਾਂ ਅਸੀਂ ਪਾਰਲੀਮੈਂਟ 'ਚ, ਮੈਂ ਕਈ ਸਾਲ ਕਵਰ ਕਰਦਾ ਰਿਹਾ, ਪਾਰਲੀਮੈਂਟ ਦੇਖਦੇ ਸੀ, ਪਾਰਲੀਮੈਂਟ 'ਚ ਮੈਨੂੰ ਆਪਦੀ ਆਇਡੈਂਟੀਟੀ ਬਿਲਕੁਲ ਐਂ ਸਾਹਮਣੇ ਵੱਡੇ ਲੈਵਲ 'ਤੇ ਡਿਸਪਲੇ ਕਰਕੇ ਜਾਣਾ ਪੈਂਦਾ ਸੀ ਗਲ 'ਚ। ਦੂਜੇ ਸਾਡੇ ਨਾਲ ਦੇ ਮੈਨੂੰ ਕਈ ਬੰਗਾਲੀ ਦੋਸਤ ਹੋਰ ਸਾਰੇ ਕਹਿੰਦੇ, ਯਾਰ ਇਹ ਕਿਆ ਕਰ ਰਹੇ ਹੈਂ ਆਪ, ਆਪ ਇਹ ਮੇਰੇ ਸੇ ਪੁੱਛੇ। ਮੈਂ ਆਖਿਆ ਵੀ ਇਹ ਸਥਿਤੀ ਵੱਖਰੀ ਹੈ, ਇਹ ਮੈਨੂੰ ਤਾਂ ਇਹ ਡਿਸਪਲੇ ਕਰਨਾ ਪੈਂਦਾ। ਇਹ ਵਾਰੀ ਵਾਰੀ ਅਸੀਂ ਸਾਰਾ ਕੁਛ ਝੱਲਿਆ। ਹੋਰ ਵੀ ਬਥੇਰੇ ਇੰਸੀਡੈਂਟ ਹੈ। ਅਤੇ ਸਭ ਤੋਂ ਜ਼ਿਆਦਾ ਜਿਹੜੀਆਂ ਡਾਕੂਮੈਂਟੇਸ਼ਨ ਹੋਈ ਹੈ, ਉਹਦੇ ਵਿੱਚ ਇਹ ਬੜੇ ਦੁੱਖ ਨਾਲ ਕਿਹਾ ਜਾਂਦਾ ਔਰਤਾਂ ਦਾ ਹੁਣ ਵੀ ਡਾਕੂਮੈਂਟੇਸ਼ਨ ਹੋਈ ਹੈ, ਨਵੀਂ ਕਿਤਾਬ ਆਈ ਹੈ ਕੌਰਜ਼ ਦੇ ਉੱਤੇ, ਉਹ ਸਨਮ ਦੀ ਕਿਤਾਬ ਹੈ, ਅਤੇ ਉਹਦੇ ਵਿੱਚ ਵੀ ਇਹ ਗੱਲ ਕਹੀ ਗਈ ਹੈ ਵੀ ਔਰਤਾਂ ਕਹਿੰਦੀਆਂ ਵੀ ਹਮਕੋ ਹਮਾਰੇ ਹੀ ਵਤਨ ਕੇ ਲੋਗੋਂ ਨੇ ਹਮਾਰੇ ਹੀ ਵਤਨ ਮੇਂ ਮਾਰਾ। ਠੀਕ ਆ, ਪਾਕਿਸਤਾਨ ਦੀ ਗੱਲ ਦੇ ਵਿੱਚ ਤਾਂ ਲੋਕ ਕਹਿੰਦੇ ਸੀ, ਇਹੋ ਜਿਹੀਆਂ ਕਹਾਣੀਆਂ ਉਸ ਵੇਲੇ ਵੀ ਨੋਟ ਹੋਈਆਂ। ਇੱਕ ਬੱਚਾ ਮਾਂ ਨੇ ਕੁੱਛੜ ਚੁੱਕਿਆ ਹੋਇਆ ਅਤੇ ਮਾਂ ਵੀ ਡਰ 'ਚੋਂ ਭੱਜੀ ਜਾਂਦੀ ਹੈ ਅਤੇ ਬੱਚਾ ਵੀ ਰੋਂਦਾ ਤੁਰਿਆ ਜਾਂਦਾ ਅਤੇ ਅੱਗੇ ਗਰੁੱਪ ਇੱਕ ਹੋਰ ਆ ਜਾਂਦਾ, ਹਜੂਮ ਇਕੱਠਾ ਹੋਇਆ ਵਾ, ਅਤੇ ਉਹ ਬੱਚਾ ਉੱਥੇ ਚੀਕਾਂ ਮਾਰਦਾ, ਮੇਰੀ ਮਾਂ ਕੋ ਨਾ ਮਾਰੋ। ਤੋ ਇਸ ਕਿਸਮ ਦੀਆਂ ਸਾਰੀਆਂ ਗੱਲਾਂ, ਪਰ ਉਹ ਮਾਰ ਦਿੱਤੇ ਜਾਂਦੇ ਆ। ਇਹ ਸਾਰਾ ਕੁਝ ਜਿਹੜਾ ਚੱਲਦਾ, ਇਹ ਇੰਨਾ ਜਿਹੜੀ ਇਸ ਕਿਸਮ ਦਾ ਜਿਹੜਾ ਨਫ਼ਰਤ ਹੈ, ਇਹ ਨਫ਼ਰਤ ਅਸੀਂ 47 'ਚ ਵੀ ਝੱਲੀ ਹੈ ਅਤੇ ਉਹ 47 ਤੋਂ ਬਾਅਦ ਅਸੀਂ ਫਿਰ ਇਹ ਉਹ ਵੀ ਚੱਲੀ, ਉਹ ਨਫ਼ਰਤ ਅੱਜ ਤੱਕ ਚੱਲੀ ਜਾਂਦੀ ਹੈ। ਸਾਨੂੰ ਇਸ ਉੱਤੇ ਦੁਬਾਰਾ ਦੁਬਾਰਾ ਸੋਚਣ ਦੀ, ਹਿਸਟਰੀ ਨੂੰ ਦੁਬਾਰਾ ਵਾਚਣ ਦੀ ਤਾਂ ਲੋੜ ਪੈਂਦੀ ਹੈ ਵੀ ਉਹ ਬੰਦੇ ਵੀ ਹਜੇ ਰਾਜ ਕਰ ਰਹੇ ਹੈ, ਉਹੀ ਮਾਨਸਿਕਤਾ ਰਾਜ ਕਰ ਰਹੀ ਹੈ, ਉਹ ਬੰਦਿਆਂ ਦੇ ਉਹੀ ਪੋਲੀਟਿਕਸ ਚੱਲ ਰਹੀ ਹੈ ਜਿਹੜੀ ਉਸੇ ਕਿਸਮ ਦੇ ਈਡੀਅਮ 'ਚ ਬੋਲਦੀ ਹੈ ਜਿਹੜੇ 84 ਨਵੰਬਰ 84 ਦੇ ਜਿਹੜਾ ਉਦੋਂ ਮੁਹਾਵਰਾ ਸੀ, ਉਸੇ ਮੁਹਾਵਰੇ 'ਚ ਗੱਲ ਕਰਦੀ ਹੈ, ਉਸੇ ਹੀ ਸਲੋਗਨਾਂ 'ਤੇ ਚੱਲਦੀ ਹੈ। ਇਸ ਕਰਕੇ ਸਾਨੂੰ ਦੇਖਣਾ ਪਊਗਾ ਵੀ ਇੱਥੋਂ ਦਾ ਕੰਸਟੀਟਿਊਸ਼ਨ ਵੀ ਖਤਰੇ 'ਚ ਹੈ, ਇੱਥੋਂ ਦੀ ਡੈਮੋਕ੍ਰੇਸੀ ਵੀ ਖਤਰੇ 'ਚ ਹੈ, ਅਤੇ ਇੱਥੇ ਇਹਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ। ਅਤੇ ਮੈਂ ਹਜੇ ਵੀ ਕਹਿੰਦਾ ਵੀ ਸਾਨੂੰ ਸਾਡੇ ਹਿੰਦੂ ਭਰਾਵਾਂ ਨੂੰ, ਜਿਨ੍ਹਾਂ ਨੂੰ ਹਿੰਦੂ ਕਿਹਾ ਜਾਂਦਾ, ਅਸੀਂ ਤਾਂ ਨਹੀਂ ਉਸ ਕੈਟੇਗਰੀ ਨੂੰ ਪਛਾਣਦੇ, ਉਸ ਆਇਡੈਂਟੀਟੀ ਨੂੰ ਅਸੀਂ ਨਹੀਂ ਮੰਨਦੇ, ਪਰ ਆਇਡੈਂਟੀਟੀ ਹੈ। ਜੇ ਗਿਆਨੀ ਜੈਲ ਸਿੰਘ ਟਾਰਗੇਟ ਹੋ ਸਕਦਾ ਆਇਡੈਂਟੀਟੀ ਕਰਕੇ, ਹਰਕ੍ਰਿਸ਼ਨ ਸੁਰਜੀਤ ਹੋ ਸਕਦਾ, ਆਇਡੈਂਟੀਟੀ ਹੈ, ਉਸ ਨੂੰ ਐਕਸੈਪਟ ਕਰਨਾ ਚਾਹੀਦਾ। ਇੱਕ ਦੂਜੇ ਦੀ ਆਇਡੈਂਟੀਟੀ 'ਤੇ ਵਖਰੇਵੇਂ ਧਾਰਮਿਕ ਉਹਨਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ। ਇਹ ਸਾਰੀ ਦੁਨੀਆ ਦੇ ਵਿੱਚ ਕੁਦਰਤ ਵਿੱਚ ਕੋਈ ਵੀ ਹੈ ਇੱਕ ਚੀਜ਼ ਨਹੀਂ ਹੈ ਯੂਨੀਫਾਰਮਿਟੀ, ਕੁਦਰਤ ਦੇ ਉਲਟ ਹੈ। ਨਾ ਧਰਮ ਦੇ ਯੂਨੀਫਾਰਮ ਯੂਨੀਫਾਰਮਿਟੀ, ਨਾ ਆਇਡੈਂਟੀਫਿਕੇਸ਼ਨ ਦੀ। ਇਸ ਕਰਕੇ ਮੇਰੀ ਇੰਨੀ ਕੀ ਸਾਡੀ ਅਸੀਂ ਸੋਚਦੇ ਹਾਂ ਵੀ ਸਾਨੂੰ ਇਹ ਤਾਂ ਅਸੀਂ ਕਰ ਰਹੇ ਹਾਂ ਹਰ ਵਾਰੀ, ਇਹਦੇ 'ਚ ਲੱਭਣ ਦੀ ਕੋਸ਼ਿਸ਼ ਹੈ ਵੀ ਕੀ ਹੋਇਆ ਤੇ ਕਿਉਂ ਹੋਇਆ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।